ਤੁਸੀਂ ਪਰਿਵਾਰ ਨੂੰ ਮਿਲਿਓ ਕਿ ਪਰਿਵਾਰ ਦਾ ਰੋਸ ਨਹੀਂ ਜੀ ਮੈਂ ਕੋ ਪਰਿਵਾਰ ਨੂੰ ਮੈਂ ਮਿਲਿਆ ਉਹਨਾਂ ਦੇ ਪਿਤਾ ਜਿਹੜੇ ਨੇ ਤੁਹਾਨੂੰ ਪਤਾ ਹੈ ਜਿਸ ਕਿਸਮ ਦੇ ਮੈਂਟਲ ਸ਼ੌਕ ਵਿੱਚ ਨੇ ਉਹ ਤਾਂ ਕੋਈ ਗੱਲ ਜ਼ੁਬਾਨੀ ਕਹਿ ਹੀ ਨਹੀਂ ਕਹਿ ਪਾਰੇ ਜਿਹੜਾ ਨੌਜਵਾਨ ਬੱਚਾ ਸਾਡਾ ਜਿਹੜਾ ਸ਼ਹੀਦ ਹੋਇਆ ਉਹਦੀ ਬਾਡੀ ਅਜੇ ਜਿਹੜੀ ਹੈ ਪਟਿਆਲੇ ਮੈਡੀਕਲ ਕਾਲਜ ਦੇ ਵਿੱਚ ਜਾਂ ਰਿਜਿੰਦਰ ਹਸਪੀਟਲ 'ਸ ਕੋਈ ਜਿਹੜੀਆਂ ਕਿਸਾਨ ਯੂਨੀਅਨਸ ਨੇ ਗਵਰਨਮੈਂਟ ਨਾਲ ਡਾਇਰੈਕਟਲੀ ਗੱਲ ਕਰ ਰਹੀ ਮੈਂ ਵੀ ਆਪਣੀ ਪਾਰਟੀ ਵੱਲੋਂ ਆਪੇ ਤੇ ਦੁੱਖ ਦਾ اظہار ਕਰਨ ਵਾਸਤੇ ਆਇਆ ਹਾਂ ਇਹ ਗੱਲ ਦੱਸਣ ਵਾਸਤੇ ਆਇਆ ਹਾਂ ਕਿ ਸਮੁੱਚੀ ਕਿਸਾਨੀ ਨਾਲ ਅਸੀਂ ਵੀ ਖੜੇ ਹਾਂ ਸਾਡੀ ਕਿਸਾਨੀ ਵੀ ਖੜੀ ਹੈ ਮੈਂ ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਬਈ ਇੱਕ ਸਵਾਲ ਕਰਨਾ ਚਾਹਾਂ ਮਾਨ ਸਾਹਿਬ ਪਿਛਲੇ 7 ਦਿਨ ਤੋਂ ਲਗਾਤਾਰ ਅਨਪ੍ਰਵੋਕਟ ਟੀਅਰ ਗੈਸ ਤੇ ਸ਼ੈੱਲ ਬੰਬ ਦੁਨਾਲੀ ਦੇ ਪੈਲੇਟ ਫੋਨ ਤਾਂ ਥੱਲੇ ਕਰ ਲਓ ਥੋੜੇ ਥੋੜੇ ਜੀ ਫਾਇਰ ਕੀਤੇ ਜਾ ਰਹੇ ਹਨ ਤਕਰੀਬਨ 150 ਤੋਂ 200 ਤੋਂ ਵੱਧ ਸਾਡੇ ਕਿਸਾਨ ਵੀਰ ਸਾਡੇ ਨੌਜਵਾਨ ਭਰਾ ਸਾਡੇ ਬਜ਼ੁਰਗ ਜਿਹੜੇ ਨੇ ਉਹ ਫੱਟੜ ਪਏ ਨੇ ਹਸਪਤਾਲ ਨੇ ਤੁਹਾਡਾ ਹੈਲਥ ਮਿਨਿਸਟਰ ਬਿਆਨ ਦਿੰਦਾ ਹੈ ਕਿ ਅਸੀਂ ਹਸਪਤਾਲਾਂ ਚ ਪੂਰਨ ਪ੍ਰਬੰਧ ਕਰ ਲਿਆ ਉਹਦਾ ਮਤਲਬ ਤੁਹਾਨੂੰ ਤੁਸੀਂ ਨੇਰੇ ਉਹਨਾਂ ਦੇ ਫੱਟੜ ਹੋਣ ਦਾ ਪ੍ਰਬੰਧ ਕੀਤਾ ਜੀ ਪੰਜਾਬ ਦੀ ਕਿਸਾਨੀ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਸ਼ੀਫਗਾਰਡ ਕਿਵੇਂ ਕਰਨਾ ਮੈਂ ਪਹਿਲੇ ਪੁੱਛਣਾ ਚਾਹਨਾ ਮਾਨ ਸਾਹਿਬ ਤੁਸੀਂ ਮੁੱਖ ਮੰਤਰੀ ਵੀ ਹੋ ਤੁਸੀਂ ਹੋਮ ਮਿਨਿਸਟਰ ਵੀ ਪੰਜਾਬ ਦੀ ਟੈਰਿਟਰੀ ਦੇ ਵਿੱਚ ਲਗਾਤਾਰ ਹਰਿਆਣੇ ਦੀ ਪੁਲਿਸ ਫੋਰਸਸ ਟੀਅਰ ਗੈਸ ਦੇ ਸ਼ੈਲ ਛੱਡ ਰਹੇ ਨੇ ਸਾਡਾ ਨੌਜਵਾਨ ਵੀਰ ਇਸੇ ਪਿੰਡ ਦਾ ਜਿਹੜਾ ਜਿਹੜਾ ਸ਼ਹੀਦ ਹੋਇਆ ਕੀ ਤੁਸੀਂ ਕਿਰਪਾ ਕਰਕੇ ਦੱਸੋ ਕਿ ਕੀ ਤੁਸੀਂ ਐਫ ਆਈ ਆਰ ਲੌਜ ਕੀਤੀ ਕਿਸੇ ਤੇ ਕੀ ਤੁਹਾਡਾ ਫਰਜ਼ ਨਹੀਂ ਸੀ ਤੁਹਾਡੀ ਗਵਰਨਮੈਂਟ ਦਾ ਬੰਦਾ ਪਹਿਲੀ ਗੱਲ ਤੇ ਪੁਲਿਸ ਉੱਥੇ ਅੱਗੇ ਹੋ ਕੇ ਪ੍ਰੋਟੈਕਟ ਕਰਦੀ ਪੰਜਾਬੀਆਂ ਜੇ ਹਰਿਆਣੇ ਦੀ ਪੁਲਿਸ ਉਥੋਂ ਫਾਇਰ ਕਰ ਰਹੀ ਸੀ ਸਾਡਾ ਵੀ ਕਾਊਂਟਰ ਜਿਹੜਾ ਫਾਇਰ ਕਰਨਾ ਜ਼ਰੂਰੀ ਬੰਦਾ ਸੀ ਉਹਨਾਂ ਨੂੰ ਰੋਕਿਆ ਜਾਂਦਾ ਟੌਪ ਤੱਕ ਡੀਜੀ ਡੀਜੀ ਨਾਲ ਗੱਲ ਕਰਦਾ ਹੋਮ ਮਿਨਿਸਟਰ ਹੋਮ ਮਿਨਿਸਟਰ ਨਾਲ ਗੱਲ ਕਰਦਾ ਇਹ ਕੋਈ ਤੌਰ ਤਰੀਕਾ ਹੈ ਨਹੀਂ ਅਸੀਂ ਆਪਣੀ ਟੈਰੀਟਰੀ ਚ ਪਹਿਲੀ ਗੱਲ ਤੇ ਕਿਸੇ ਹਿੰਦੂਸਤਾਨੀ ਨੂੰ ਕੋਈ ਰੋਕ ਨਹੀਂ ਸਕਦਾ ਜਿੰਨਾ ਚਿਰ ਉਹ ਅਮਨ ਤੇ ਸ਼ਾਂਤੀ ਜਿੰਨਾ ਚਿਰ ਉਹ ਕਾਨੂੰਨ ਆਪਣੇ ਹੱਥੇ ਚ ਨਹੀਂ ਲੈਂਦੇ ਉਹੀ ਤੁਹਾਡੇ ਕੋਲ ਜਮਹੂਰੀ ਹੱਕ ਹੈ ਤੇ ਆ ਜੋ ਕੁਝ ਹੋਇਆ ਕਦੀ ਤੁਸੀਂ ਇੱਕ ਆਜ਼ਾਦਾ ਨਾ ਦੇਸ਼ ਜਿਹਨੂੰ ਲਾਰਜੇਸਟ ਡੈਮੋਕ੍ਰੇਸੀ ਦੁਨੀਆ ਦੀ ਕਹਿੰਦੇ ਹੋ ਉਹਦੇ ਵਿੱਚ ਕਦੀ ਸੁਣ ਸਕਦੇ ਜਿਸ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਲ ਜੇ ਦੀ ਜਿਸ ਦੇਸ਼ ਦੀ ਬਚਾਨ ਮਹਾਤਮਾ ਗਾਂਧੀ ਡਾ ਲੋ ਇਸ ਕਿਸਮ ਦਾ ਵਿਹਾਰ ਤੇ ਅਫਗਾਨਿਸਤਾਨ ਦੇ ਵਿੱਚ ਤਾਲੀਬਾਨ ਦੀਆਂ ਸਰਕਾਰਾਂ ਕਰਦੀਆਂ ਸੁਣੀਆਂ ਮੈਂ ਭਗਵੰਤ ਮਾਨ ਨੂੰ ਇਹ ਗੱਲ ਕਹੂੰਗਾ ਭਗਵੰਤ ਮਾਨ ਜੀ ਤੁਸੀਂ ਫੇਲ ਕੀ ਹੋ ਗਏ ਹੋ ਕੰਪਲੀਟਲੀ ਪੰਜਾਬ ਦੇ ਕਿਸਾਨਾਂ ਨੂੰ ਪੰਜਾਬੀਆਂ ਨੂੰ ਪ੍ਰੋਟੈਕਟ ਕਰਨ ਦੇ ਵਿੱਚ ਯੂ ਹੈਵ ਕੰਪਲੀਟਲੀ ਫੇਲ ਇਟ ਇਜ਼ ਹਾਈ ਟਾਈਮ ਯੂ ਰਿਜ਼ਾਈਨਡ ਐਜ਼ ਦੀ ਚੀਫ ਮਿਨਿਸਟਰ ਪੰਜਾਬ ਯੂ ਹੈਵ ਸ਼ੋਨ ਯੂ ਆਰ ਕੰਪਲੀਟਲੀ ਇਨਕੰਪੀਟੈਂਟ ਤੁਸੀਂ ਬਿਲਕੁਲ ਸਾਬਤ ਕਰ ਦਿੱਤਾ ਹੈ ਨਾ ਤੁਹਾਡੇ ਵਿੱਚ ਹੀ ਬ੍ਰਿਸ਼ਟ ਦੀ ਕਾਬਲੀਅਤ ਹੈ ਨਾ ਤੁਹਾਡੇ ਵਿੱਚ ਜਾਨ ਹੈ ਸੈਂਟਰ ਤੇ ਸਾਹਮਣੇ ਖਲੋਣ ਦੀ ਤੁਸੀਂ ਤੁਸੀਂ ਵਿਚੋਲੇ ਬਣ ਕੇ ਵਿਚੋਲੇ ਬਣ ਕੇ ਜਾਂ ਤੇ ਕੋਈ ਸਮਝੌਤਾ ਕਰਵਾਂਦੇ ਜੋ ਕਿਸਾਨਾਂ ਦੀ ਡਿਮਾਂਡ ਤੇ ਰਹੀ ਤੇ ਜਦੋਂ ਇਹ ਚਾਰ ਕਾਲੇ ਕਾਨੂੰਨ ਵਾਪਸ ਲਏ ਨੇ ਉਹ ਤਕਰੀਬਨ 35 ਤੋਂ 40 ਸਾਰੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਸੰਸਥਾਵਾਂ ਸੀ ਇਹਨਾਂ ਦੀਆਂ ਤੇ 35 40 ਮੀਟਿੰਗ ਚ ਪਹਿਲੇ ਗਵਰਨਮੈਂਟ ਆਫ ਇੰਡੀਆ ਨੇ ਹੋ ਚੁੱਕੀਆਂ ਸੀ ਤੁਸੀਂ ਭਾਰਤ ਰਤਨਾ ਨਾਲ ਡਾਕਟਰ ਸੁਆਮੀ ਨਾਥਨ ਜੀ ਨੂੰ ਨਵਾਜੇ ਆ ਮੋਦੀ ਸਾਹਿਬ ਤੇ ਜਿਹੜਾ ਉਹਨਾਂ ਦਾ ਫਲਸਫਾ ਸੀ ਸੀ2 ਦਾ ਫਾਰਮੂਲਾ ਸੀ ਕਿਸਾਨਾਂ ਦੀ ਦੁਗਣੀ ਆਮਦਨ ਕਰਦਾ ਇਹ ਫਲਸਫਾ ਸੀ ਉਹਨੂੰ ਤੇ ਤੁਸੀਂ ਮੋਹਰ ਨਹੀਂ ਲਾਈ ਉਹਨੂੰ ਮੋਹਰ ਲਾਉਂਦੇ ਡਾਕਟਰ ਸੁਆਮੀ ਨਾਥਨ ਜੀ ਨੂੰ ਭਾਰਤ ਰਤਨਾ ਨਵਾਜਦੇ ਸੀ ਕਹਿੰਦੇ ਕਿ ਹਿੰਦੁਸਤਾਨ ਦੀ ਕਿਸਾਨੀ ਦਾ ਤੁਸੀਂ ਪੱਖ ਪੂਰਿਆ ਜੀ ਉਹ ਤੁਸੀਂ ਕੀਤਾ ਕੁਝ ਨਹੀਂ ਸੋ ਮੈਂ ਇਸ ਟਾਈਮ ਤੇ ਵੇਖੋ ਸਮੁੱਚਾ ਪੰਜਾਬ ਅੱਜ ਸਾਰਾ ਪੰਜਾਬੀ ਜਗਤ ਦੁਨੀਆ ਭਰ ਚ ਬਹੁਤ ਉਚੇਤ ਹੈ ਬਹੁਤ ਤਕਲੀਫ ਦੇ ਵਿੱਚ ਸਾਡੇ ਸਾਰਿਆਂ ਦੇ ਦਿਲ ਤੇ ਬਹੁਤ ਗਹਿਰਾ ਹੈ ਇਸ ਕੱਲ ਦਾ ਮੈਂ ਕਹਿੰਦਾ ਜ਼ਖਮ ਹੈ ਕਿ ਉਹ ਕੌਮ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਿੱਚ ਸਾਰ ਨੂੰ ਨਮਾਇਆ ਰੋਲ ਅਦਾ ਕੀਤਾ ਜਿਨ੍ਹਾਂ ਨੇ 1962 ਦੀ ਜੰਗ ਵਿੱਚ 1948 ਤੋਂ ਹੀ ਸ਼ੁਰੂ ਕਰ ਲਓ ਕਸ਼ਮੀਰ ਜਦੋਂ ਅਸੀਂ ਟੇਕਓਵਰ ਕੀਤਾ ਸਾਡੀਆਂ ਪੰਜਾਬ ਦੀਆਂ ਤੇ ਸਿੱਖ ਫੋਰਸਸ ਉੱਤੇ ਗਈਆਂ ਕਸ਼ਮੀਰ ਨੂੰ ਬਚਾਰਵਾ 1962 ਦੀ جنگ 1965 ਦੀ جنگ 1971 ਦੀ جنگ ਕਾਰਗਲ ਦੀ ਲੜਾਈ ਤੇ ਅੱਜ ਦੇ ਦਿਨ ਤੱਕ ਸਾਰੇ ਚੀਨ ਤੇ ਪਾਕਿਸਤਾਨ ਤੇ ਰਾਜਸਥਾਨ ਦੇ ਬਾਰਡਰਾਂ ਤੱਕ ਸਾਡੇ ਨੌਜਵਾਨ ਬੱਚੇ ਹਰ ਮਹੀਨੇ ਹਿੰਦੁਸਤਾਨ ਦੇ ਨੈਸ਼ਨਲ ਫਲੈਗ ਦੇ ਵਿੱਚ ਲਿਪਟ ਕੇ ਪਿੰਡੋਂ ਪਿੰਡ ਪਹੁੰਚਦੇ ਨੇ ਤੁਸੀਂ ਸਾਡੇ ਨਾਲ ਉਹ ਹਸ਼ਰ ਕੀਤਾ ਜਿਹੜੇ ਕੋਈ ਵਿਰੋਧੀ ਤੇ ਦੁਸ਼ਮਣ ਵੀ ਨਹੀਂ ਕਦੀ ਕਰ ਸਕਦੇ ਕੰਪਲੀਟ ਹਿਊਮਨ ਰਾਈਟਸ ਦੀ ਵਾਇਲੇਸ਼ਨ ਹੋਈ ਟੀ ਮਿਨਿਸਟਰ ਹੈਜ਼ ਕੰਪਲੀਟਲੀ ਫੇਲਡ ਕਿ ਮੈਂ ਉਹਨੂੰ ਚਾਹੂੰਗਾ ਕਿ ਜੇ ਤੁਸੀਂ ਇੰਨਾ ਦਮ ਨਹੀਂ ਰੱਖਦੇ ਰਿਜ਼ਾਈਨ ਕਰੋ ਕਿਉਂਕਿ ਜਿਹੜਾ ਮਨਸੂਬਾ ਸੈਂਟਰ ਦਾ ਲੱਗਦਾ ਸਾਨੂੰ ਸੈਂਟਰ ਦਾ ਮਨਸੂਬਾ ਪੰਜਾਬ ਦੇ ਵਿੱਚ ਇਸ ਕਿਸਮ ਦੇ ਮੈਨੂੰ ਲੱਗ ਰਿਹਾ ਹਾਲਾਤ ਪੈਦਾ ਕਰ ਰਿਹਾ ਕਿ ਇੱਥੇ ਰਾਸ਼ਟਰਪਤੀ ਰਾਜ ਆਂਦੇ ਟਾਈਮ ਦੇ ਵਿੱਚ ਲਾ ਸਕਾਂ ਕਿਉਂਕਿ ਅਨਪਰਵੋਕਟ ਪੰਜਾਬ ਦੀ ਟੈਰੀਟਰੀ ਚ 2250 ਮੀਟਰ ਕੁਛ ਕੇ ਸਾਡੇ ਨੌਜਵਾਨ ਬੱਤਿਆਂ ਨੂੰ ਮਾਰਿਆ ਜਾਏ ਫੱਟੜ ਕੀਤਾ ਜਾਏ ਲਤਾ ਤੋੜੀਆਂ ਜਾਣ ਈਵਨ ਇਥੋਂ ਤੱਕ ਮੈਨੂੰ ਪਤਾ ਲੱਗਾ ਬੋਰੀਆਂ ਚ ਪਾ ਕੇ ਚੰਦ ਬੰਦੇ ਇਹਨਾਂ ਦੇ ਸਿਵਲਨ ਕੱਪੜਿਆਂ ਵਿੱਚ ਜਿਹੜੇ ਲੋਕ ਸਨ ਉਹ ਹਰਿਆਣਾ ਪੁਲਿਸ ਤੇ ਨੇ ਕਿ ਪੈਰਾਮਿਲਟਰੀ ਫੋਰਸਸ ਦੇ ਕਿਹੜੇ ਬੰਦੇ ਨੇ ਜਿਹੜੇ ਉਹਨਾਂ ਨੂੰ ਚੁੱਕੇ ਵੀ ਲੈ ਗਏ ਨੇ ਕਿਸ ਨੂੰ ਪਤਾ ਨਹੀਂ ਉੱਥੇ ਬਣ ਕੀ ਰਿਆ ਜੀ ਤਾਂ ਸਮੁੱਚੇ ਪੰਜਾਬੀ ਜਗਤ ਨੂੰ ਇੱਕੋ ਕੇ ਖਲੋਣਾ ਪੈਗਾ ਸੈਂਟਰ ਦੀ ਇਹ ਜਿਹੜੀ ਇਹ ਪਾਲਿਸੀ ਹੈ ਇਨੂੰ ਕੰਡੈਮਨਡ ਕਰਨਾ ਪੈਗਾ ਅਸੀਂ ਤੋੜ ਤੱਕ ਲੜਾਈ ਜਿੱਥੋਂ ਤੱਕ ਵੀ ਜਾਣਾ ਹੋਏਗਾ ਕਿਉਂਕਿ ਵੇਖੋ ਦੋ ਚੀਜ਼ਾਂ ਨੇ ਐਜ਼ ਅ ਲੀਡਰ ਆਫ ਅ ਪੋਲਿਟਿਕਲ ਪਾਰਟੀ ਜਿੰਨੀਆਂ ਕਿਸਾਨ ਯੂਨੀਅਨਜ਼ ਨੇ ਇਹਨਾਂ ਨਾਲ ਮੈਂ ਗੱਲਬਾਤ ਕਰਦਾ ਰਿਹਾ ਇਹਨਾਂ ਨੇ ਸਾਰਿਆਂ ਨੇ ਇਹ ਗੱਲ ਕੀਤੀ ਸੀ ਅਸੀਂ ਨਹੀਂ ਚਾਹੁੰਦੇ ਜੀ ਕਿ ਪੋਲਿਟਿਕਲ ਮਦਖਲਤ ਹੋਏ ਤੁਸੀਂ ਕਿਰਪਾ ਕਰਕੇ ਬਾਰਡਰਾਂ ਤੇ ਨਾ ਆਓ ਅਸੀਂ ਇਹ ਗੱਲ ਕਰਨ ਨਹੀਂ ਗਏ ਕਿ ਕੱਲ ਨੂੰ ਕੋਈ ਸਿਆਸੀ ਪਾਰਟੀਆਂ ਦੇ ਜਾਂ ਸਿਆਸੀ ਲੀਡਰਾਂ ਦੇ ਖਾਤੇ ਚੜ ਦੇ ਕਿ ਇਹਨਾਂ ਨੇ ਆ ਕੰਮ ਕਰਵਾ ਦਿੱਤਾ ਬਿਲਕੁਲ ਬਟ ਅੱਜ ਜੋ ਪੰਜਾਬ ਦਾ ਹਸ਼ਰ ਹੋ ਰਿਹਾ ਜਾਂ ਜੋ ਪੰਜਾਬ ਦਾ ਹਸ਼ਰ ਹੋਣ ਨੂੰ ਜਾ ਰਿਹਾ ਜਾਂ ਸਮੁੱਚੀ ਕਿਸਾਨੀ ਦਾ ਹੋਣ ਨੂੰ ਜਾ ਰਿਹਾ ਤਾਂ ਅਸੀਂ ਕੋਈ ਮਿਊਟ ਸਪੈਕਟੇਟਰ ਨਹੀਂ ਬਣ ਕੇ ਰਹਿ ਸਾਰ ਵੀ ਵਿਲ ਹੈਵ ਟੂ ਫਾਈਟ ਐਸ ਵਨ اور ਮੇਰੀ ਅਪੀਲ ਹੈ ਸਮੁੱਚੇ ਪੰਜਾਬ ਨੂੰ ਆਪਣੇ ਬਿਲਕੁਲ ਮਦ ਪੇਦ ਭੁੱਲਦੇ ਹੋਏ ਆਪਣੀ ਜਾਤ ਤੋਂ ਉੱਤੇ ਉੱਠ ਕੇ ਪਾਤ ਤੋਂ ਉੱਤੇ ਉੱਠ ਕੇ ਵੀ ਹੈਵ ਟੂ ਸਟੈਂਡ ਐਸ ਵਨ ਅਗੇਂਸਟ ਦਿਸ ਗਵਰਨਮੈਂਟ ਸੈਂਟਰਲ ਗਵਰਨਮੈਂਟ ਨੇ ਜੋ ਕੁਝ ਕੀਤਾ ਹੈ ਇਹ ਬਹੁਤ ਮਾੜੀ ਗੱਲ ਕੀਤੀ ਹੈ ਤੇ ਭਗਵੰਤ ਮਾਨ ਨੂੰ ਇਹ ਵੀ ਮੈਂ ਗੱਲ ਕਵਾਂਗਾ ਭਗਵੰਤ ਮਾਨ ਜੀ ਜਿੰਨੇ ਬੰਦੇ ਫੱਟੜ ਨੇ ਉਹਨਾਂ ਸਾਰਿਆਂ ਦਾ ਇੰਡੀਵਿਜੂਅਲ ਕੇਸਸ ਦਰਜ ਹੋਣੇ ਚਾਹੀਦੇ ਨੇ ਭਾਵੇਂ ਇਸ ਟਾਈਮ ਤੱਕ ਭਾਵੇਂ ਅਣਪਛਾਤੇਆਂ ਤੇ ਹੀ ਕਰੋ ਕਿਉਂਕਿ ਅਖੀਰ ਇਨਵੈਸਟੀਗੇਟ ਕਰੋਗੇ ਤੇ ਬੰਦਿਆਂ ਤੇ ਨਾਂ ਲ ਕੇ ਉਨੀ ਦੇਰ ਵਾਸਤੇ ਦਫਾ 10302 ਅਧੀਨ ਇੰਡੀਅਨ ਆਈਪੀਸੀ ਦੇ ਵਿੱਚ ਜਿਹੜਾ ਅਨਨਲਵਜ ਹੈ ਹੋਮ ਮਿਨਿਸਟਰ ਦੇ ਹਰਿਆਣਾ ਦਾ ਉਹਦੇ ਤੇ ਕੇਸ ਦਰਜ ਕੀਤਾ ਐਂਡ ਦੀ ਕਾਂਗਰਸ ਵਿਲ ਆਲਸੋ ਨਾਕ ਐਟ ਦੀ ਡੋਜ਼ ਆਫ ਦੀ ਟੌਪ ਕੋਰਟਸ ਮੈਂ ਖੁਦ ਹਾਈ ਕੋਰਟ ਦੇ ਵਿੱਚ ਜਲਦੀ ਮੈਂ ਅੱਜ ਵਕੀਲ ਸਾਹਿਬ ਆਪਣੇ ਨਾਲ ਗੱਲ ਵੀ ਕਰ ਲਈ ਅੱਜ ਰਾਤ ਪਹੁੰਚ ਕੇ ਮੈਂ ਉਹਨਾਂ ਨਾਲ ਗੱਲ ਵੀ ਕਰ ਰਿਹਾ ਵੀ ਵਿਲ ਗੋ ਇਨ ਟੂ ਰਿਟ ਇਨ ਦਾ ਹਾਈ ਕੋਰਟ ਕਿ ਬਕਾਇਦਾ ਤੌਰ ਜਿਹੜੀ ਹੈ ਦੀ ਕੋਈ ਜੁਡੀਸ਼ੀਅਲ ਇਨਕੁਆਰੀ ਕੀਤੀ ਜਾਏ ਐਟ ਦੀ ਹਾਈਐਸਟ ਲੈਵਲ ਕਿਹੜੇ ਬੰਦੇ ਨੇ ਗੋਲੀ ਚਲਾਉਣ ਵਾਲੇ ਉਹਨਾਂ ਨੂੰ ਆਰਡਰ ਕਿਨੇ ਕੀਤਾ ਇਹ ਕਤਲ ਹੋਇਆ ਬੰਦੇ ਫੱਟੜ ਹੋਏ ਨੇ ਇਹਦੀ ਰਿਸਪੋਨਸੀਬਿਲਟੀ ਕਹਦੀ ਜਿਹੜਾ ਮਾਲੀ ਨੁਕਸਾਨ ਹੋਇਆ ਕਿਸੇ ਟਾਇਰ ਪਾੜ ਦਿੱਤੇ ਇੰਜਨ ਖਰਾਬ ਕਰ ਦਿੱਤੇ ਉਹ ਤੇ ਚਲੋ ਇੱਕ ਛੋਟੀ ਗੱਲ ਬਟਾ ਜੋ ਹਸ਼ਰੇ ਇਹ ਮੈਂ ਸਮੂਚੇ ਹਿੰਦੁਸਤਾਨ ਨੂੰ ਤੇ ਡੈਮੋਕ੍ਰੇਸੀ ਨੂੰ ਪਸੰਦ ਕਰਨ ਵਾਲੇ ਲੋਕਾਂ ਨੂੰ ਇਹ ਗੱਲ ਕਹਾਂਗਾ ਵੀ ਵਿਲ ਆਲ ਹੈਵ ਟੂ ਸਟੈਂਡ ਅਪ ਅਗੇਂਸਟ ਦੀ ਡਿਕੋਨਿਨ ਲਾਜ਼ ਐਂਡ ਪੋਲਿਸੀਜ਼ ਆਫ ਦੀ ਸੈਂਟਰਲ ਗਵਰਨਮੈਂਟ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਹੈ ਜੀ ਉਹਦੇ ਵਿੱਚ ਇਹ ਗੱਲ ਜਿਹੜੀ ਰੱਖੀ ਜਾਊਗੀ ਜਿਸ ਤਰ੍ਹਾਂ ਰਾਸ਼ਟਰਪਤੀ ਰਾਜਮਾਨ ਦੀਆਂ ਜਿਹੜੀਆਂ ਅੱਜ ਕਰ ਰਹੀ ਹੈ ਪਾ ਜੇ ਇਹਦੀ ਰੱਖੀ ਨਹੀਂ ਜਾਏਗੀ ਅਸੀਂ ਗਵਰਨਮੈਂਟ ਜਿਹੜੀ ਹੈ ਪੰਜਾਬ ਦੀ ਉਹਨੂੰ ਬਿਲਕੁਲ ਕਟੇਰੇਚ ਖੜੇ ਕਰਾਂਗੇ ਇਹ ਪੁੱਛਾਂਗੇ ਕਿ 7 ਦਿਨ ਲਗਾਤਾਰ ਇਹ ਕੰਮ ਹੁੰਦਾ ਰਿਹਾ ਤੇ ਮਾਨ ਸਾਹਿਬ ਤੁਸੀਂ ਕਰਦੇ ਕੀ ਰਹੇ ਹੋ ਤੁਸੀਂ ਮੇਰੇ ਬਚੋਲੇ ਬਣ ਕੇ ਫਿਰਦੇ ਰਹੇ ਟਾਨੂੰ ਅਜੇ ਤੁਹਾਡੇ ਖੂਨ ਨੇ ਖੋਲਿਆ ਨਹੀਂ ਜੋ ਪੰਜਾਬੀਆਂ ਨਾਲ ਹੋ ਰਿਹਾ ਤੁਸੀਂ ਸੈਂਟਰ ਰਿਪ੍ਰੈਜ਼ੈਂਟੇਟਿਵ ਬਣ ਕੇ ਤੁਸੀਂ ਇਹ ਸੋਚਿਆ ਕਿ ਸ਼ਾਇਦ ਤੁਹਾਡੀ ਸੈਂਟਰ ਨਾਲ ਗੱਲ ਰਹੇਗੀ ਤੇ ਤੁਹਾਡਾ ਕੰਮ ਹੈ ਟਪ ਜੇਗਾ ਹੈ ਕਿ ਸੈਟਪਣਾ ਸੀ ਸੋ ਇਹ ਗੱਲ ਸਾਰੀ ਲਗਾਤਾਰ ਇਹ ਜਿਹੜਾ ਸੈਸ਼ਨ ਹੈ ਇਹ ਸਟਾਰਮੀ ਸੈਸ਼ਨ ਹੋਏਗਾ ਇਹਦੇ ਵਿੱਚ ਗਵਰਨਮੈਂਟ ਨੂੰ ਕਟਹਿਰੇ 'ਚ ਖੜਾ ਕਰਾਂਗੇ ਭਗਵੰਤ ਮਾਨ ਨੂੰ ਹਰ ਕੀਮਤ ਜਿਹੜੀ ਜੋ ਵੀ ਪੰਜਾਬੀਆਂ ਨਾਲ ਹੋਇਆ ਹੀ ਵਿਲ ਹੈਵ ਟੂ ਅਨਸਰ ਫੋਰ ਵਾਟਐਵਰ ਹੈਸ ਹੈਪਨਡ ਇਨ ਪੰਜਾਬ ਇਮਨ ਸਮੁੱਚੇ ਪੰਜਾਬ ਨੂੰ ਇਸ ਗੱਲ ਤੇ ਜੀ